ਅੱਜ ਵੇਖੋ, ਸਾਡੇ ਜ਼ਿਲ੍ਹੇ ਦੀ GURDASPUR ਜਿਹੜੀ ਜਥੇਬੰਦੀ ਨੇ ਇਹ ਫੈਸਲਾ ਕੀਤਾ ਕਿ ਅੱਜ ਜੋ ਸ਼੍ਰੋਮਣੀ ਅਕਾਲੀ ਦਲ ਵਿੱਚ ਕੁਝ ਬੰਦਿਆਂ ਨੇ ਵਿਵਾਦ ਖੜਾ ਕੀਤਾ, ਇਹਨੂੰ ਮੁੱਖ ਰੱਖ ਕੇ ਇੱਕ ਪ੍ਰੈਸ ਰਾਹੀਂ ਲੋਕਾਂ ਨੂੰ ਇਹ ਦੱਸਿਆ ਜਾਏ ਵੀ ਕੀ ਕੁਝ ਹੋ ਰਿਹਾ ਤੇ ਕਿਸ ਤਰ੍ਹਾਂ ਇਹ ਗੱਲ ਚੱਲੀ ਹੈ।
ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਦੋ ਤਿੰਨ ਬੰਦੇ ਮਾੜਾ ਮੋਟਾ ਕਿੰਤੂ ਪਰੰਤੂ ਕਰ ਰਹੇ ਆ, ਉਹਦੇ ਜਵਾਬ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਕਿ ਜਿਹੜੀ ਸਮੁੱਚੀ ਜ਼ਿਲ੍ਹਾ GURDASPUR ਦੀ ਜਥੇਬੰਦੀ ਆ।
ਅੱਜ ਵੇਖੋ, ਸਾਡੇ ਜ਼ਿਲ੍ਹੇ ਦੀ GURDASPUR ਜਿਹੜੀ ਜਥੇਬੰਦੀ ਨੇ ਇਹ ਫੈਸਲਾ ਕੀਤਾ ਕਿ ਅੱਜ ਜੋ ਸ਼੍ਰੋਮਣੀ ਅਕਾਲੀ ਦਲ ਵਿੱਚ ਕੁਝ ਬੰਦਿਆਂ ਨੇ ਵਿਵਾਦ ਖੜਾ ਕੀਤਾ, ਇਹਨੂੰ ਮੁੱਖ ਰੱਖ ਕੇ ਇੱਕ ਪ੍ਰੈਸ ਰਾਹੀਂ ਲੋਕਾਂ ਨੂੰ ਇਹ ਦੱਸਿਆ ਜਾਏ ਵੀ ਕੀ ਕੁਝ ਹੋ ਰਿਹਾ ਤੇ ਕਿਸ ਤਰ੍ਹਾਂ ਇਹ ਗੱਲ ਚੱਲੀ ਹੈ। ਮੇਰੇ ਨਾਲ ਸਾਡੇ police ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਗੁੱਲੀਆਂ, ਦਿਹਾਤੀ ਅਤੇ ਸ਼ਹਿਰੀ ਪ੍ਰਧਾਨ ਵਿਜੇ ਮਹਾਜਨ ਜੀ ਬੈਠੇ ਨੇ ਤੇ ਹੋਰ ਸਾਡੇ ਸਰਕਲਾਂ ਦੇ ਪ੍ਰਧਾਨ ਨੇ, ਸਾਬਕਾ ਚੇਅਰਮੈਨ ਨੇ, ਵੱਖ-ਵੱਖ ਵਿੰਗਾਂ ਦੇ ਪ੍ਰਧਾਨ ਨੇ। ਤੇ ਉਹ ਸਾਰਿਆਂ ਨੇ ਇੱਕ ਫੈਸਲਾ ਕੀਤਾ ਕਿ ਪ੍ਰੈਸ ਕਾਨਫਰੰਸ ਕਰਕੇ ਇਹ ਕਲੀਅਰ ਗੱਲ ਕਰਨੀ ਚਾਹੀਦੀ ਹੈ ਕਿ ਕੌਣ ਲੋਕ ਨੇ ਜਿਹੜੇ ਸਰਦਾਰ ਬਾਦਲ ਕੋਲੋਂ ਅਸਤੀਫਾ ਮੰਗ ਰਹੇ ਨੇ। ਪਹਿਲੀ ਗੱਲ ਤੇ ਇਹ ਹੈ ਕਿ ਵੇਖੋ, ਇਹ ਜਿੰਨੇ ਬੰਦੇ ਵੀ ਜਾ ਕੇ ਵੱਖ-ਵੱਖ ਮੀਟਿੰਗਾਂ 'ਚ ਇਹ ਗੱਲ ਕਹਿ ਰਹੇ ਨੇ ਕਿ ਅਸਤੀਫਾ ਦੇਣਾ ਚਾਹੀਦਾ, ਕਿ ਪਾਰਟੀ ਜਿਹੜੀ ਆ ਪ੍ਰਧਾਨ ਸਾਹਿਬ ਦੇ ਕਰਕੇ ਇਹ ਚੋਣਾਂ ਹਾਰੀ ਹੈ, ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ ਚੋਣਾਂ ਜਿੱਤਦੇ ਰਹੇ ਆ, ਲਗਾਤਾਰ ਦੋ ਵਾਰੀ ਸਰਕਾਰ ਵੀ ਬਣਾਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਬਾਕੀ ਜਿੰਨੀਆਂ ਚੋਣਾਂ ਕਾਰਪੋਰੇਸ਼ਨ ਦੀਆਂ, ਮਿਊਨਿਸਪਲ ਕਮੇਟੀ ਦੀਆਂ, ਪੰਚਾਇਤ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਸੰਮਤੀਆਂ ਸਾਰੀਆਂ ਜਿੱਤਦੇ ਰਹੇ। ਤੇ ਜੇ ਕੁਝ ਹਾਲਾਤ ਬਣੇ ਨੇ ਤੇ ਇਹ ਮੌਕਾ ਇਹ ਹੈ ਕਿ ਇਕੱਠੇ ਹੋ ਕੇ ਪਾਰਟੀ ਨੂੰ ਤਗੜੇ ਕਰਨਾ ਚਾਹੀਦਾ, ਨਾ ਕਿ ਆਪਣੇ ਲੀਡਰ ਦੇ ਕਿਸੇ ਪਾਰਟੀ ਦੇ ਕਹਿਣ ਤੇ, ਕਿਸੇ ਏਜੰਸੀ ਦੇ ਕਹਿਣ ਤੇ ਉਹਨੂੰ ਕਮਜ਼ੋਰ ਕਰਨਾ ਚਾਹੀਦਾ। ਸੋ ਇਸ ਕਰਕੇ ਅਸੀਂ ਫੈਸਲਾ ਕੀਤਾ ਸੀ ਕਿ ਇਸ ਗੱਲ ਨੂੰ ਕੰਡਮ ਕਰਨੇ ਆ। ਤੇ ਅਸੀਂ ਸਾਰੇ ਜਿਹੜੇ ਇਹ ਆਪਣੇ ਪਹਿਲਾਂ ਵੀ ਮੀਟਿੰਗਾਂ ਉੱਥੇ ਹੋਈਆਂ ਨੇ, ਕੋਰ ਕਮੇਟੀ ਦੀ ਮੀਟਿੰਗ ਹੋਈ ਆ, ਹਲਕਾ ਇੰਚਾਰਜਾਂ ਦੀ ਹੋਈ ਆ, ਵਰਕਿੰਗ ਕਮੇਟੀ ਦੀ ਹੋਈ ਆ, ਤੇ ਉਹਦੇ ਵਿੱਚ ਵੀ ਸਾਰਿਆਂ ਨੇ ਕਿਹਾ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਆ। ਮੈਂ ਉਹ ਸਾਰੀਆਂ ਮੀਟਿੰਗਾਂ ਅਟੈਂਡ ਕੀਤੀਆਂ ਨੇ ਤੇ ਇੱਥੇ ਹੀ ਫਿਰ ਮੈਂ ਲੋੜ ਸਮਝਦਾ ਸੀ ਕਿ ਆਪਣੇ ਜ਼ਿਲ੍ਹੇ ਵਿੱਚ ਵੀ ਇਹ ਗੱਲ ਕੀਤੀ ਜਾਏ। ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਕਿ ਜੇ ਕੋਈ ਸੰਕਟ ਆ ਪਾਰਟੀ ਤੇ ਸਮਝਣਾ ਆ ਕਿ ਲਗਾਤਾਰ ਜਦੋਂ ਕਿਸੇ ਪਾਰਟੀ ਦਾ ਰਾਜ ਭਾਗ ਰਹਿੰਦਾ ਤੇ ਮਾੜੀ ਮੋਟੀ ਲੀਡਰ ਤੇ ਵੀ ਗੱਲ ਆਉਂਦੀ ਆ ਤੇ ਪਾਰਟੀ ਦੇ ਵਰਕਰਾਂ ਤੇ ਆਉਂਦੀ ਆ, ਤੇ ਇਕੱਠੇ ਹੋ ਕੇ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ ਕਿ ਨਾ ਕਿ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਨੇ।
ਲੱਗਦਾ ਜਿਹੜੇ ਲੋਕ ਵਿਰੋਧ ਕਰਦੇ ਨੇ, ਇਹ ਜਿਹੜੇ ਨੇ ਆਪਣੀ ਪਰਸਨਲ ਲੈ ਕੇ ਧੜੇਬੰਦੀ ਨੂੰ ਲੈ ਕੇ ਤੇ ਪਾਰਟੀ ਦਾ ਨੁਕਸਾਨ ਕਰ ਰਹੇ ਨੇ।
ਵੇਖੋ, ਗੱਲ ਤੇ ਜਦੋਂ ਵੀ ਕੋਈ ਕਿਸੇ ਦੇ ਵਿਰੋਧ ਦੀ ਗੱਲ ਕਰ ਰਹੇ ਨੇ, ਅੰਦਰ ਗੱਲ ਹੋਰ ਹੁੰਦੀ ਹੈ ਤੇ ਬਾਹਰ ਕੋਈ ਗੱਲ ਹੋਰ ਹੁੰਦੀ ਹੈ। ਇਹਨਾਂ ਦੇ ਵਿੱਚੋਂ ਕਈ ਬੰਦੇ ਵਜ਼ੀਰ ਰਹੇ ਨੇ, ਬਾਦਲ ਸਾਹਿਬ ਦੇ ਵੇਲੇ ਕਈ ਮੈਂਬਰ ਪਾਰਲੀਮੈਂਟ ਰਹੇ ਨੇ, ਤੇ ਹੁਣ ਜਦੋਂ ਪਤਾ ਲੱਗਾ ਕਿ ਆ ਥੋੜੀ ਜਿਹੀ ਗੱਲ ਜਿਹੜੀ ਇੱਧਰ ਉੱਧਰ ਹੋਈ ਆ ਤੇ ਹੁਣ ਇਹ ਖਿਲਾਫ ਜਿਹੜੀ ਆ ਆਪਣੇ ਹਿੱਤਾਂ ਨੂੰ ਮੁੱਖ ਰੱਖ ਕੇ। ਇੱਥੇ ਗੱਲ ਇਹ ਵੀ ਚੱਲਦੀ ਹੈ ਕਿ ਕਈਆਂ ਕਈਆਂ ਬੰਦਿਆਂ ਨੂੰ ਦੋਵਾਂ ਦੋਵਾਂ ਨੂੰ ਟਿਕਟਾਂ ਦੇ ਕੇ ਬਾਦਲ ਸਾਹਿਬ ਨੇ ਨਵਾਜਿਆ ਤੇ ਉਹ ਵੀ ਅੱਜ ਖਿਲਾਫ ਬੋਲਦੇ ਨੇ। ਕਈਆਂ ਨੂੰ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਾ ਛੱਡਿਆ ਤੇ ਜੇ ਹੁਣ ਉੱਥੇ ਧਾਮੀ ਸਾਹਿਬ ਬਣ ਗਏ ਤੇ ਵਿੱਚੋਂ ਅੰਦਰ ਗੱਲ ਆ ਵੀ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਧਾਨ ਨਹੀਂ ਬਣਾਇਆ, ਉਹ ਖਿਲਾਫ ਤੁਰ ਪਏ। ਇਹ ਤਰ੍ਹਾਂ ਦੀਆਂ ਕਈ ਗੱਲਾਂ ਅੰਦਰ ਹੋਰ ਨੇ, ਬਾਹਰ ਜੋ ਕੋਈ ਮਰਜ਼ੀ ਕਹੀ ਜਾਏ।
ਗੁਰਦਾਸਪੁਰ ਦੀ ਸਮੁੱਚੀ ਲੀਡਰਸ਼ਿਪ ਨਾਲ ਆ ਬਾਦਲ ਦਾ ਜੀ।
ਦੇਖੋ, ਤੁਸੀਂ ਪਹਿਲਾਂ ਵੀ ਹਲਕਾ ਇੰਚਾਰਜ ਸਾਰੇ ਵੇਖ ਲਏ, ਸਾਰੇ ਜਥੇਬੰਦੀਆਂ ਵੇਖ ਲਈਆਂ ਨੇ। ਬਟਾਲਾ ਪੁਲਿਸ ਜ਼ਿਲ੍ਹੇ ਦੀ ਜਥੇਬੰਦੀ ਵੀ ਨਾਲ ਆ ਤੇ GURDASPUR police ਜ਼ਿਲ੍ਹੇ ਦੀ ਜਥੇਬੰਦੀ ਵੀ ਨਾਲ ਆ ਤੇ ਸਾਰੇ ਹਲਕਾ ਇੰਚਾਰਜ ਨਾਲ ਨੇ ਸਮੁੱਚੇ। ਇਕੱਲੇ GURDASPUR ਦੀ ਗੱਲ ਨਹੀਂ, ਤੁਸੀਂ ਪੰਜਾਬ ਝਾਤੀ ਮਾਰ ਲਓ, ਸਿਵਾਏ 5-6 ਬੰਦਿਆਂ ਤੋਂ ਸਾਰੇ ਬਾਦਲ ਸਾਹਿਬ ਦੇ ਨਾਲ ਨੇ। ਤੇ ਪਾਰਟੀ ਦੀ ਕੰਮ ਕਰਨਾ ਚਾਹੀਦਾ ਸਾਰਿਆਂ ਨੂੰ, ਮੇਰੀ ਤੇ ਇਹੋ ਰਾਇ ਆ।
ਸੁਖਬੀਰ ਸਿੰਘ ਬਾਦਲ ਦਾ ਬਿਆਨ ਆਇਆ ਸੀ ਕਿ ਜਿਹੜੇ ਇਹ ਬੰਦੇ ਬੋਲ ਰਹੇ ਆ, ਇਹ ਭਾਜਪਾ ਦੀ ਤਰਜ਼ ਦੇ ਉੱਪਰ ਬੋਲ ਰਹੇ ਆ, ਅੰਦਰ ਖਾਤੇ ਭਾਜਪਾ ਇਹਨਾਂ ਦੇ ਪਿੱਛੇ ਆ।
ਦੇਖੋ, ਮਤਲਬ ਗੱਲ ਤੇ ਕੋਈ ਨਾ ਕੋਈ ਹੈ ਆ ਜਿਹੜੀ ਇਹ ਗੱਲ ਕਰ ਰਹੇ ਨੇ। ਜੇ ਉਹਨਾਂ ਕਿਹਾ ਆ ਪ੍ਰਧਾਨ ਜੀ, ਇਹ ਤਾਂ ਬਿਲਕੁਲ ਗੱਲ ਠੀਕ ਹੀ ਆ, ਤਾਂ ਹੀ ਕਰਦੇ ਨੇ। ਤੇ ਇਕੱਲਾ ਬੰਦਾ ਤੇ ਜਿਹੜਾ ਸਮਝਦਾ ਹੀ ਆ ਵੀ ਮੈਂ ਕੀ ਕਰ ਲਾਂਗਾ।
ਜਿਹੜੇ ਵਿਰੋਧ ਕਰ ਰਹੇ ਨੇ, ਲੱਗਦਾ ਨਹੀਂ ਵੀ ਆਉਣ ਵਾਲੇ ਸਮੇਂ 'ਚ ਪਾਰਟੀ ਨੂੰ ਵੱਡਾ ਐਕਸ਼ਨ ਜਿਹੜਾ ਇਹਨਾਂ ਦੇ ਉੱਪਰ ਲੈਣਾ ਚਾਹੀਦਾ ਹੈਗਾ?
ਪਾਰਟੀ ਵਾਲੇ ਐਕਸ਼ਨ ਲੈਣਗੇ, ਪਰ ਪਹਿਲਾਂ ਇਹ ਯਤਨ ਹੁੰਦਾ ਆ ਕਿ ਚਲੋ ਕਿਸੇ ਨਾ ਕਿਸੇ ਤਰੀਕੇ ਨਾਲ ਸਾਰਿਆਂ ਨੂੰ ਇਕੱਠਿਆਂ ਰੱਖਿਆ ਜਾਏ, ਤੇ ਜੇ ਲਗਾਤਾਰ ਇਹੋ ਜਿਹੀਆਂ ਗੱਲਾਂ ਕਰਨਗੇ ਤੇ ਫਿਰ ਜ਼ਰੂਰ ਪ੍ਰਧਾਨ ਜੀ ਉਹਨਾਂ ਦੇ ਖਿਲਾਫ ਐਕਸ਼ਨ ਲੈਣਗੇ। ਭੁੰਦੜ ਸਾਹਿਬ ਜਿਹੜੇ ਨੇ ਉਹ ਸਾਡੇ ਡਿਸਪਲਿਨਰੀ ਕਮੇਟੀ ਦੇ ਚੇਅਰਮੈਨ ਨੇ ਤੇ ਉਹ ਵਿਚਾਰ ਕਰਨਗੇ, ਦੋ ਮੈਂਬਰ ਨੇ ਉਹਦੇ ਸਾਡੇ ਗਰੇਵਾਲ ਸਾਹਿਬ ਤੇ ਰਣੀਕੇ ਸਾਹਿਬ, ਤੇ ਫਿਰ ਜ਼ਰੂਰ ਐਕਸ਼ਨ ਲਿਆ ਜਾਏਗਾ। ਪਰ ਹਾਲੇ ਕਾਹਲੀ ਵਾਲੀ ਗੱਲ ਕੋਈ ਨਹੀਂ, ਯਤਨ ਕਰਨਗੇ ਕਿ ਪਾਰਟੀ ਨੂੰ ਇਕੱਠਿਆਂ ਰੱਖਿਆ ਜਾਏ।
ਅੱਜ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ GURDASPUR ਦੀ ਸਮੁੱਚੀ ਲੀਡਰਸ਼ਿਪ, ਸਾਡੇ ਹਲਕਾ ਇੰਚਾਰਜ ਸਾਹਿਬਾਨ, ਸਰਕਲਾਂ ਦੇ ਜਥੇਦਾਰ ਸਾਹਿਬਾਨ ਔਰ ਸਾਰੇ ਹੀ ਸਤਿਕਾਰਯੋਗ ਜਿਹੜੇ ਸਾਡੇ ਸੀਨੀਅਰ ਲੀਡਰਸ਼ਿਪ ਆ, ਯੂਥ ਦੇ ਪ੍ਰਧਾਨ ਸਾਹਿਬਾਨ, ਸ਼ਹਿਰੀ ਵੀ ਤੇ ਦਿਹਾਤੀ ਵੀ, ਔਰ ਸਾਰੇ ਹੀ ਤੁਸੀਂ ਫੋਟੋ 'ਚ ਵੇਖ ਰਹੇ ਹੋ, ਬਹੁਤ ਸਤਿਕਾਰਯੋਗ ਸੀਨੀਅਰ ਸ਼ਖਸੀਅਤਾਂ ਇੱਥੇ ਆਈਆਂ। ਅੱਜ ਜਿਹੜੀ ਮੀਟਿੰਗ ਦਾ ਸਾਡਾ ਮੁੱਖ ਮਕਸਦ ਆ ਕਿ ਜੋ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਦੋ ਤਿੰਨ ਬੰਦੇ ਮਾੜਾ ਮੋਟਾ ਕਿੰਤੂ ਪਰੰਤੂ ਕਰ ਰਹੇ ਆ, ਉਹਦੇ ਜਵਾਬ ਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਕਿ ਜਿਹੜੀ ਸਮੁੱਚੀ ਜ਼ਿਲ੍ਹਾ GURDASPUR ਦੀ ਜਥੇਬੰਦੀ ਆ, ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜਾ ਜਿੱਦਾਂ ਪਹਿਲਾਂ ਕੰਮ ਕਰਦੀ ਰਹੀ ਆ, ਉਦਾਂ ਹੀ ਜਿਹੜਾ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਪਾਰਟੀ ਪ੍ਰਧਾਨ ਸਾਹਿਬ ਦੀ ਅੱਗੇ ਵੀ ਇਹ ਕੰਮ ਕਰੇਗੀ ਔਰ ਜ਼ਿਲ੍ਹਾ ਜਥੇਬੰਦੀ ਨੂੰ ਹੋਰ ਤਗੜਾ ਕਰਨ ਵਾਸਤੇ ਸਰਕਲ ਪ੍ਰਧਾਨ ਸਾਹਿਬਾਨ ਤੇ ਸਾਰੇ ਹਲਕਾ ਇੰਚਾਰਜ ਸਾਹਿਬਾਨ ਜਿਹੜੇ ਆ ਉਹ ਪੁਰ ਯਤਨ ਕਰਨਗੇ।
ਅੱਜ ਕਹਿੰਦੇ ਅਕਾਲੀ ਦਲ ਦੋ ਜਗ੍ਹਾ ਮੀਟਿੰਗਾਂ ਕਰਨੀ ਪੈ ਗਈ ਤਾਂ।
ਕੋਈ ਦੋ ਜਗ੍ਹਾ ਮੀਟਿੰਗ ਨਹੀਂ ਆ।
ਆ ਪੰਜ ਹਲਕਿਆਂ ਦੇ ਇੰਚਾਰਜ ਸਾਹਿਬਾਨ, ਬਤੌਰ ਦਾਸ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਸਾਰੇ ਸੀਨੀਅਰ ਮਝੈਲ ਸਾਹਿਬ, ਵਾੜਾ ਸਾਹਿਬ, ਯੂਥ ਸਾਰੇ ਹੀ, ਜੇ ਬੱਬੇ ਵਾਲੀ ਸਾਹਿਬ ਨੂੰ ਅਸੀਂ ਕੋਈ ਸ਼ਹਿਰ ਦੀ ਮੀਟਿੰਗ, ਸ਼ਾਇਦ ਉਹਨਾਂ ਦਾ ਕੋਈ ਮੁੱਦਾ ਹੋਏਗਾ। ਔਰ ਮੈਂ ਸਮਝਣਾ ਕਿ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ GURDASPUR ਆ, ਬਿਲਕੁਲ ਇਕਜੁੱਟ ਆ, ਕੋਈ ਸਾਡੇ ਵਿੱਚ ਤੇੜ ਨਹੀਂ ਆ। ਇੱਕ ਦੂਜੇ ਦੇ ਹਲਕਿਆਂ ਦੇ ਵਿੱਚ ਵੀ ਅਸੀਂ ਜਿਹੜਾ ਵਾ ਪਾਰਟੀ ਨੂੰ ਤਗੜਾ ਕਰਨ ਵਾਸਤੇ ਕੰਮ ਪਹਿਲਾਂ ਵੀ ਕਰਦੇ ਰਹੇ, ਅੱਗੇ ਵੀ ਕਰਨਾ ਆ। ਔਰ ਸਾਡੀ ਅੱਜ ਦੀ ਜਿਹੜੀ ਮੁੱਖ ਮਕਸਦ ਮੀਟਿੰਗ ਦਾ ਇਹੋ ਹੀ ਆ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਸਮੁੱਚਾ ਜ਼ਿਲ੍ਹਾ GURDASPUR ਉਹਨਾਂ ਦੇ ਵਿੱਚ ਵਿਸ਼ਵਾਸ ਪ੍ਰਗਟ ਕਰਦਾ ਔਰ ਉਹਨਾਂ ਦੀ ਪ੍ਰਧਾਨਗੀ 'ਚ ਜਿੱਦਾਂ ਪਹਿਲਾਂ ਕੰਮ ਕਰਦਾ, ਅੱਗੇ ਕਰਦਾ ਰਹੇਗਾ।
ਵਿਧਾਨ ਸਭਾ ਦੇ ਵਿੱਚ ਵੀ ਹਾਰ।
ਧੜੇਬੰਦੀ ਬਣਦੀ ਪਈ ਹੈ, ਧੜੇਬੰਦੀ ਕਿਉਂ ਬਣਦੀ ਵੀ, ਕਾਰਨ ਕੀ ਇਹਦਾ?
ਧੜੇਬੰਦੀ ਜਿਹੜੀ ਆ, ਉਹ ਕੋਈ ਦੋ ਚਾਰ ਬੰਦਿਆਂ ਦਾ ਕੋਈ ਨਿੱਜੀ ਸਵਾਰਥ ਹੋ ਸਕਦਾ, ਕੋਈ ਮੌਕਾ ਪ੍ਰਸਤੀ ਹੋ ਸਕਦੀ ਆ। ਜਿਹੜੀ ਮੈਂ ਸਮਝਣਾ ਕਿ 90, 95, 98% ਲੋਕ ਜਿਹੜੇ ਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਲ ਚਟਾਨ ਵਾਂਗ ਅੱਜ ਵੀ ਖੜੇ ਆ। ਹਲਕਾ ਇੰਚਾਰਜ ਸਾਹਿਬਾਨ, ਵਰਕਿੰਗ ਕਮੇਟੀ ਦੇ ਮੈਂਬਰ, ਸਾਰੇ ਜ਼ਿਲ੍ਹਾ ਪ੍ਰਧਾਨ ਸਾਹਿਬਾਨਾਂ ਦੀਆਂ ਤੁਸੀਂ ਮੀਡੀਆ 'ਚ ਪਿਛਲੇ ਦਿਨੀ ਖਬਰਾਂ ਵੇਖੀਆਂ, ਸਾਰਿਆਂ ਨੇ ਜਿਹੜਾ ਵਾ ਉਹ ਪਾਰਟੀ ਪ੍ਰਧਾਨ ਦੀ ਅਗਵਾਈ ਦੇ ਵਿੱਚ ਕੰਮ ਕਰਨ ਦਾ ਵਿਸ਼ਵਾਸ ਪ੍ਰਗਟ ਕੀਤਾ।
ਲੱਗਦਾ ਵੀ ਕਿਸੇ ਦੇ ਕਹਿਣ ਦੇ ਦਬਾਅ ਦੇ ਹੇਠ ਕੰਮ ਕਰ ਰਹੇ, ਏਜੰਸੀਆਂ ਦੇ ਕੰਮ ਕਰ ਰਹੇ ਨੇ।
ਹੋ ਸਕਦਾ ਏਜੰਸੀਆਂ ਹਮੇਸ਼ਾ ਹੀ ਜਿਹੜਾ ਪੰਜਾਬ ਦੀ ਖੇਤਰੀ ਪਾਰਟੀ ਆ, ਤੁਸੀਂ ਬਾਹਰ ਮਹਾਰਾਸ਼ਟਰ 'ਚ ਦੂਜੀਆਂ ਵੇਖਿਆ, ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਹਮੇਸ਼ਾ ਹੀ ਸਰਕਾਰਾਂ ਤੇ ਜਿਹੜੀਆਂ ਏਜੰਸੀਆਂ ਹੁੰਦੀਆਂ ਹੱਥ ਕੰਡੇ ਵਰਤਦੀਆਂ, ਕਿਉਂਕਿ ਜੇ ਖੇਤਰੀ ਪਾਰਟੀ ਜਿਹੜੀ ਆ ਉਹਨੇ ਸਿਰਫ ਪੰਜਾਬ ਦੇ ਹੱਕਾਂ ਹਿੱਤਾਂ ਦੀ ਗੱਲ ਕਰਨੀ ਆ, ਔਰ ਜਿਹੜੀਆਂ ਇਹ ਉਤਲੀਆਂ ਪਾਰਟੀਆਂ ਹੁੰਦੀਆਂ ਉਹਨਾਂ ਨੇ ਇਹ ਜਿਹੜੀ ਇਕੱਲੇ ਪੰਜਾਬ ਵਾਸਤੇ ਜੇ ਕੋਈ ਲੜਦਾ ਵਾ ਤੇ ਸ਼੍ਰੋਮਣੀ ਅਕਾਲੀ ਦਲ ਲੜਦਾ ਵਾ। ਮੈਂ ਸਮਝਦਾ ਸਾਡੇ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਕੋਈ ਚਾਲ ਵੀ ਹੋ ਸਕਦੀ ਹੈ।
ਸਾਰੇ ਐਪੀਸੋਡ ਵਿੱਚ ਮਜੀਠੀਆ ਸਾਹਿਬ ਸਾਹਮਣੇ ਦਿਖਦੇ ਪਏ, ਕੀ ਕਾਰਨ ਦਾ?
ਮਜੀਠਾ ਸਾਹਿਬ ਦਾ ਕੋਈ ਰੁਝੇਵਾਂ, ਪਹਿਲੋਂ ਹੀ ਉਹ ਇਸ ਪ੍ਰੋਗਰਾਮ ਤੋਂ ਗਏ ਸੀਗੇ। ਮਜੀਠਾ ਸਾਹਿਬ ਵੀ ਰਾਤ ਦਿਨ ਮਾਝੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰ ਰਹੇ ਆ ਔਰ ਉਹਨਾਂ ਦਾ ਜਿਹੜਾ ਹਲਕਾ 12,500 ਤੇ ਸ਼੍ਰੋਮਣੀ ਅਕਾਲੀ ਦਲ ਜਿੱਤਿਆ। ਮੈਂ ਸਮਝਣਾ ਕਿ ਸਾਡਾ ਜਿਹੜਾ ਇਹ ਸਾਰਾ ਕੇਡਰ ਆ, ਮਜੀਠਾ ਸਾਹਿਬ ਦੀ ਤੇ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਰਾਤ ਦਿਨ ਕੰਮ ਕਰ ਰਿਹਾ।
ਸਰ, ਇਹਦੀ ਜ਼ਿੰਮੇਵਾਰੀ ਕੌਣ ਲਏਗਾ? ਹੁਣ ਵੀ ਹਾਰ ਹੋਈ ਲੋਕ ਸਭਾ 'ਚ ਤੇ ਵਿਧਾਨ ਸਭਾ 'ਚ ਵੀ ਭਾਰੀ ਹਾਰ ਹੋਈ।
ਜ਼ਿੰਮੇਵਾਰੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਤੇ ਨਹੀਂ ਮੈਂ ਸਮਝਣਾ ਲਈ ਜਾਂਦੀ। ਪਾਰਟੀ ਪ੍ਰਧਾਨ ਸਾਹਿਬ ਨੇ ਚੰਗਾ ਰੋਲ ਅਦਾ ਕੀਤਾ ਵਾ। 5 ਮਹੀਨੇ ਪੰਜਾਬ ਬਚਾਓ ਯਾਤਰਾ ਕੀਤੀ ਆ। ਵੇਖੋ, ਐਡੀ ਗਰਮੀ 'ਚ ਇੱਕ ਬੰਦਾ ਗੱਡੀ ਦੀ ਛੱਤ ਤੇ ਬਹਿ ਕੇ ਪੰਜਾਬ ਬਚਾਓ ਯਾਤਰਾ ਕਰ ਰਿਹਾ। ਔਰ ਮੈਂ ਸਮਝਦਾ ਕਿ ਸਾਡੇ ਜ਼ਿਲ੍ਹੇ ਪ੍ਰਧਾਨਾਂ ਦੀ, ਸਾਡੇ ਹਲਕਾ ਇੰਚਾਰਜ ਸਾਹਿਬਾਨਾਂ ਦੀ, ਉਹ ਸਾਰਿਆਂ ਦੀ ਜਿਹੜੀ ਆ ਇਹ ਜ਼ਿੰਮੇਵਾਰੀ ਆ ਕਿ ਅੱਗੇ ਤੋਂ ਤਗੜੇ ਹੋ ਕੇ ਹੋਰ ਕੰਮ ਕਰੀਏ ਤੇ ਅਕਾਲੀ ਦਲ ਤਗੜਾ ਹੋ ਜਾਏਗਾ।
ਬੀਜੇਪੀ ਦੇ ਪ੍ਰਧਾਨ ਨੇ ਜ਼ਿੰਮੇਵਾਰੀ ਲਈ ਹੈ ਕਿ ਮੈਂ ਅਸਤੀਫਾ ਦਿੰਦਾ ਜੇ ਮੇਰੀ ਹਾਰ ਹੋਈ ਹੈ, ਤੇ ਜੇ ਇੱਧਰਲੇ ਪਾਸੇ ਜਿਹੜਾ ਆ, ਇਹ ਮੰਗਿਆ।
ਪ੍ਰਧਾਨ ਸਾਹਿਬ ਨੇ ਇੱਕ ਵਾਰੀ ਨਹੀਂ, ਵਰਕਿੰਗ ਕਮੇਟੀ 'ਚ ਹਲਕਾ ਇੰਚਾਰਜ ਸਾਹਿਬਾਨਾਂ ਦੀ ਮੀਟਿੰਗ 'ਚ ਔਰ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ 'ਚ ਕਿਹਾ ਕਿ ਜੇ ਮੈਨੂੰ ਤੁਹਾਨੂੰ ਕੋਈ ਜਾਪਦਾ ਤੇ ਮੈਂ ਪ੍ਰਧਾਨਗੀ ਛੱਡਣ ਲਈ ਤਿਆਰ ਆ, ਪਰ ਜਦੋਂ ਥੱਲੇ ਜਥੇਬੰਦੀ ਕਹਿ ਰਹੀ ਆ ਕਿ ਨਹੀਂ, ਤੁਸੀਂ ਤੁਹਾਡੀ ਪ੍ਰਧਾਨਗੀ 'ਚ ਕੰਮ ਕਰਨਾ, ਫੇਰ ਮੈਂ ਸਮਝਣਾ ਕਿ ਪ੍ਰਧਾਨ ਸਾਹਿਬ ਦਾ ਇਹ 'ਚ ਕੋਈ ਕਸੂਰ ਨਹੀਂ ਆ। ਅੱਜ ਅਕਾਲੀ ਦਲ ਨੂੰ ਚਲਾਉਣ ਵਾਸਤੇ 7.5 ਸਾਲ ਹੋ ਗਏ ਸਰਕਾਰ ਤੋਂ ਬਾਅਦ, ਬੜੀ ਵੱਡੀ ਫਾਈਨੈਂਸ਼ੀਅਲ ਤੌਰ ਤੇ ਔਰ ਸਾਡੇ ਵਰਕਰ ਸਾਹਿਬਾਨਾਂ ਨੂੰ ਲਾਮਬੰਦ ਕਰਨ ਵਾਸਤੇ ਰਾਤ ਦਿਨ ਇੱਕ ਕਰਨ ਦੀ ਲੋੜ ਆ, ਜੋ ਅਸੀਂ ਅੱਜ ਸਮਝਦੇ ਆ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ।
ਲੱਗਦਾ ਆਉਣ ਵਾਲੇ ਸਮੇਂ 'ਚ ਸਮਝੌਤਾ ਹੋਵੇਗਾ ਦੁਬਾਰਾ ਉਹਨਾਂ ਨਾਲ ਕਿ ਜਾਂ ਬਾਹਰ ਰਸਤਾ ਹੋਵੇਗਾ?
ਉਹਨਾਂ ਦਾ ਸਮਝੌਤਾ ਅੱਜ ਵੀ ਆ, ਅਸੀਂ ਉਹਨਾਂ ਨੂੰ ਕਦੋਂ ਕਹਿ ਰਹੇ ਆ? ਗੱਲ ਤੇ ਸਿਰਫ ਇੰਨੀ ਆ ਕਿ ਬੀਜੇਪੀ ਦੀ ਜਾਂ ਕੋਈ ਏਜੰਸੀਆਂ ਦੀ ਚਾਲ ਦੇ ਵਿੱਚ ਆਉਣ ਦੀ ਲੋੜ ਨਹੀਂ। ਭਰਾਵਾਂ ਭਰਾਵਾਂ ਦਾ ਵੀ ਕੋਈ ਤਕਰਾਰ ਹੋ ਸਕਦਾ। ਅਸੀਂ ਅੱਜ ਵੀ ਇਕੱਠੇ ਆ ਔਰ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਬਹਿ ਕੇ ਇੱਕ ਪਲੇਟਫਾਰਮ ਤੇ ਕੋਰ ਕਮੇਟੀ 'ਚ ਜਾਂ ਕੋਈ ਸੀਨੀਅਰ ਲੀਡਰਸ਼ਿਪ ਦੀ ਮੀਟਿੰਗ 'ਚ ਜਿਹੜਾ ਵਾ ਕੋਈ ਗਿਲਾ ਸ਼ਿਕਵਾ ਜੇ ਹੈ ਤੇ ਮਿਟਾਇਆ ਜਾਊਗਾ।
ਜੇਕਰ ਨਹੀਂ ਸਹਿਮਤੀ ਬਣਦੀ, ਫਿਰ ਬਾਹਰ ਰਸਤਾ ਵਿਖਾਇਆ ਜਾਊਗਾ?
ਵੇਖੋ ਜੀ, ਬਾਹਰ ਦਾ ਰਸਤਾ ਜਦੋਂ ਬਾਹਰ ਹੀ ਹੁੰਦਾ ਆ। ਹੁਣ ਵੇਖੋ, ਅਕਾਲੀ ਦਲ ਦਾ ਜਿਹੜਾ ਇੱਕ ਬੰਨੇ ਬਹੁਤ ਵੱਡਾ ਹਿੱਸਾ ਇੱਕ ਪਾਸੇ ਆ ਔਰ ਇੱਕ ਦੋ ਚਾਰ ਬੰਦੇ ਜਿਹੜੇ ਆ, ਉਹਨਾਂ ਨਾਲ ਇਹ ਅਕਾਲੀ ਦਲ ਕਦੀ ਵੀ ਪਹਿਲੋਂ ਕਮਜ਼ੋਰ ਨਹੀਂ ਹੋਇਆ, ਨਾ ਹੁਣ ਹੋਣਾ।
ਉਹਨਾਂ ਨੇ ਐਲਾਨ ਕੀਤਾ ਕਿ ਬਸਪਾ ਦਾ ਸਮਰਥਨ ਕਰਨਗੇ ਜਲੰਧਰ ਦੇ ਵਿੱਚ।
ਵੇਖੋ ਜੀ, ਬਸਪਾ ਸਾਡੇ ਨਾਲ ਸਮਝੌਤਾ ਰਿਹਾ। ਅਸੀਂ ਪਿਛਲੀਆਂ ਇਲੈਕਸ਼ਨਾਂ ਵੀ ਵੇਖੋ ਤੁਸੀਂ ਜਾ ਕੇ ਅਸੀਂ ਕਰਤਾਰਪੁਰ ਜਲੰਧਰ ਵਾਲੀ ਜਿਹੜੀ ਚੋਣ ਆ ਲੜੀ ਆ ਔਰ
ਲੋਕ ਸਭਾ ਲੜੀ ਲੋਕ ਸਭਾ ਚੋਣ।
ਲੋਕ ਸਭਾ।
ਲੋਕ ਸਭਾ ਦੇ ਵਿੱਚ ਹੋ ਸਕਦਾ ਕੋਈ ਮਾੜਾ ਮੋਟਾ ਉਹਨਾਂ ਨੂੰ ਆਪਣੇ ਪਲੇਟਫਾਰਮ ਤੇ ਕੰਮ ਕਰਨ ਦੀ ਲੋੜ ਹੋਵੇ, ਸਾਨੂੰ ਆਪਣੇ ਤੇ ਹੋਵੇ। ਹੁਣ ਜਿਹੜਾ ਪਾਰਟੀ ਪ੍ਰਧਾਨ ਸਾਹਿਬ ਨੇ ਜੋ ਫੈਸਲਾ ਕੀਤਾ, ਉੱਥੇ ਵੀ ਅਸੀਂ ਚੱਲੇ ਆ, ਜਾ ਕੇ ਉਹਨਾਂ ਦੀ ਜਿਹੜੀ ਆ ਕੈਂਡੀਡੇਟ ਦੀ ਮਦਦ ਕਰਾਂਗੇ।
ਪ੍ਰਧਾਨ ਜੀ, ਲੱਗਦਾ ਨਹੀਂ ਕੋਈ ਨਾ ਕੋਈ ਗਲਤੀ ਤੇ ਹੈ ਕਿ ਜਿਹੜੀ ਲੋਕ ਜਿਹੜੀ ਆ ਵੋਟ ਜਿਹੜੀ ਆ ਨਹੀਂ ਪਾਉਂਦੇ?
ਵੇਖੋ ਜੀ, ਗਲਤੀ ਜਿਹੜੀ ਆ, ਮੈਂ ਤੁਹਾਨੂੰ ਪਹਿਲੋਂ ਕਿਹਾ, ਗਲਤੀ ਕੋਈ ਨਹੀਂ ਆ। ਅਸੀਂ ਜਿਹੜੇ ਆ ਇਸ ਵੇਲੇ ਸਾਡੇ ਜੋ ਅਸੀਂ ਸਮਝਦੇ ਆ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰਨ ਵਾਸਤੇ ਬਹੁਤ ਵੱਡੀਆਂ ਸ਼ਕਤੀਆਂ ਕੰਮ ਕਰ ਰਹੀਆਂ। ਪੰਜਾਬ ਦੇ ਜੇ ਹੱਕਾਂ ਹਿੱਤਾਂ ਲਈ ਗੱਲ ਕਰਨੀ ਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਕਰਨੀ ਆ। ਮੈਂ ਸਮਝਦਾ ਕਿ ਇਹਨਾਂ ਜਿਹੜੀਆਂ ਸ਼ਕਤੀਆਂ ਤੋਂ ਬਚਣ ਦੀ ਲੋੜ ਆ, ਬਾਕੀ ਕੋਈ।